ਏ ਮਨ ਪਿਆਰਿਆ, ਏ ਮੇਰੇ ਪਿਆਰੇ ਮਨਾ, ਤੂੰ ਸਦਾ ਸੱਚ ਸੰਭਾਲੇ। ਇਹ ਨਾ, ਏ ਮਨ ਪਿਆਰਿਆ, ਏ ਮਨ ਪਿਆਰਿਆ ਤੂੰ ਸਦਾ ਸੱਚ ਸੰਭਾਲੇ, ਇਹ ਕੁਟੰਬ ਤੂੰ ਜੇ ਦੇਖਦਾ, ਇਹ ਮਿਰਗ ਤ੍ਰਿਸ਼ਨਾ ਹੈ। ਇਹ ਕੁਟੰਬ ਤੂੰ ਜੇ ਦੇਖਦਾ, ਚੱਲੈ ਨਾਹੀ ਤੇਰੇ ਨਾਲੇ। ਇਹਨੇ ਤੇਰੇ ਨਾਲ ਨਹੀਂ ਜਾਣਾ, ਇਹ ਤੇਰੇ ਨਾਲ ਨਿਭਣ ਵਾਲਾ ਨਹੀਂ, ਕਿਉਂਕਿ ਇਹ ਹੈ ਹੀ ਅਸਤ। ਏ ਮਨ ਪਿਆਰਿਆ ਤੂੰ ਸਦਾ ਸੱਚ ਸੰਭਾਲੇ, ਇਹ ਕੁਟੰਬ ਤੂੰ ਜੇ ਦੇਖਦਾ, ਚੱਲੈ ਨਹੀਂ ਤੇਰੇ ਨਾਲੇ, ਸਾਥ ਤੇਰਾ ਚੱਲੈ ਨਹੀਂ ਤਿਸ ਨਾਲ ਕਿਉਂ ਚਿੱਤ ਲਾਈਐ। ਮਿਰਗ ਵੀ ਪਛਤਾਉਂਦਾ ਹੈ, ਗੰਧਰਵ ਨਗਰੀ ਵਾਲਾ ਕਿਹੜਾ ਕੋਠੀਆਂ 'ਚ ਰਹਿੰਦਾ, ਤੇ ਛਾਂ ਥੱਲੇ ਬੈਠਾ ਵੀ ਪਛਤਾਉਂਦਾ ਹੈ। ਸਾਥ ਤੇਰਾ ਚੱਲੈ ਨਹੀਂ ਤਿਸ ਨਾਲ ਕਿਉਂ ਚਿੱਤ ਲਾਈਐ, ਐਸਾ ਕੰਮ ਮੂਲੇ ਨਾ ਕੀਚੈ, ਨਾ ਕਰੀਓ ਅਸਤ ਹੈ, ਜਿਤ ਅੰਤ ਪਛੋਤਾਈਐ। ਮਹਾਰਾਜ ਫਿਰ ਇਸ ਅਸਤ ਵਿੱਚੋਂ ਸੱਤ ਕਿਵੇਂ ਲੱਭੀਏ? ਧੰਨ ਗੁਰੂ ਅਮਰਦਾਸ ਕਹਿੰਦੇ, ਸਤਿਗੁਰੂ ਕਾ ਉਪਦੇਸ਼ ਸੁਣ ਤੂੰ, ਇਹ ਹੀ ਸੱਤ ਹੈ। ਸਤਿਗੁਰੂ ਕਾ ਉਪਦੇਸ਼ ਸੁਣ ਤੂੰ, ਹੋਵੈ ਤੇਰਾ ਨਾਲੇ, ਕਹੇ ਨਾਨਕ ਮਨ ਪਿਆਰੇ ਤੂੰ ਸਦਾ ਸੱਚ ਸੰਭਾਲੇ। ਅੱਜ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਦਰਬਾਰ ਤੋਂ ਹੁਕਮਨਾਮਾ ਤੁਸੀਂ ਸੁਣਿਆ ਹੋਣਾ, ਜ਼ਰੂਰ ਸੁਣਿਆ ਕਰੋ ਸ਼ਾਮ ਨੂੰ, ਮੇਰੀ ਬੇਨਤੀ ਹੈ ਜੀ, ਕਿਉਂਕਿ ਉਹ ਸਾਡਾ ਧੁਰਾ ਹੈ। ਕਾਹੂੰ ਦੀਨੇ ਪਾਟ ਪਟੰਬਰ, ਕਾਹੂੰ ਪਲੰਗ ਨਿਵਾਰਾ, ਕਾਹੂੰ ਗਰੀ ਗੋਦਰੀ ਨਾਹੀ, ਕਾਹੂੰ ਖਾਨ ਪਰਾਰਾ। ਐ ਹਿਰਖ ਵਾਰ ਨਾ ਕੀਜੈ ਰੇ ਮਨ, ਸੁਕ੍ਰਿਤ ਕਰ ਕਰ ਲੀਜੇ ਰੇ ਮਨ। ਅਹਿਰਖ ਵੀ ਕਿਹਾ ਜਾਂਦਾ, ਪਰ ਜੇ ਐੜਾ ਥੋੜਾ ਅਗੇਤਰ ਲਾਈ, ਹਿਰਖ ਨਾ ਕਰ। ਉਹਦੇ ਮਹਾਰਾਜ ਕਹਿੰਦੇ ਨੇ ਕਿਸੇ ਨੂੰ ਨਿਵਾਰੀ ਪਲੰਗ ਦਿੱਤੇ ਨੇ, ਕਈ ਵਿਚਾਰੇ ਬਾਹਰ ਲੱਭਦੇ ਫਿਰਦੇ, ਗੱਦਾ ਲੱਭ ਜੂਗਾ। ਤੇ ਸੱਚੀ ਮੁੱਚੀ ਇੱਥੇ ਹੈ ਨਾ ਜੀ। ਪਰਵਾਨਾ ਸਾਹਿਬ ਜੀ ਨੇ ਇੱਕ ਗੱਲ ਬੜੀ ਪਿਆਰੀ ਲਿਖੀ ਜੀ, ਗਿਆਨੀ ਜਸਵੰਤ ਸਿੰਘ ਜੀ, ਕਿਉਂਕਿ ਉਹ ਕਥਾ ਕਰਦੇ ਨੇ ਗਾਥਾ ਰੂਪ ਕਹਾਣੀ, ਉਹਨਾਂ ਦਾ ਆਪਣੀ ਸਟਾਈਲ ਹੈ ਜੀ, ਬਹੁਤ ਸੋਹਣਾ। ਕਹਿੰਦੇ ਇੱਕ ਵਾਰੀ ਕੋਈ ਸੇਠ ਬੈਠਾ ਸੀ ਤੇ ਇੱਕ ਬੰਦਾ ਉਹਦੇ ਕੋਲ ਚਲਾ ਗਿਆ ਦੁਕਾਨ ਤੇ ਮੰਗਣ। ਮੰਗਣ ਕਾਹਦਾ ਗਿਆ ਵਿਚਾਰਾ, ਉਹਨੂੰ ਲੋੜ ਪੈ ਗਈ, ਮੰਗਤਾ ਨਹੀਂ ਸੀ ਉਹ। ਉਹਨੇ ਕਿਹਾ, ਸੇਠ ਜੀ ਮੈਂ ਕਈ ਦਿਨਾਂ ਦਾ ਭੁੱਖਾ ਵਾਂ, ਮੈਂ ਚੰਗੇ ਭਲੇ ਘਰ ਦਾ ਸਾਂ, ਪਰ ਪਲਟਾ ਵੱਜ ਗਿਆ, ਮੇਰਾ ਸਭ ਕੁਝ ਚਲਾ ਗਿਆ ਤੇ ਮੈਨੂੰ ਖਾਣ ਵਾਸਤੇ ਰੋਟੀ ਵੀ ਕੋਈ ਨਹੀਂ, ਰੋਟੀ ਦੇ ਦਿਓ, ਕੱਪੜੇ ਤੇ ਮੈਨੂੰ ਬਿਸਤਰਾ ਕੋਈ ਦੇ ਸਕਦੇ ਹੋ? ਉਹ ਸੇਠ ਇੰਨਾ ਹੰਕਾਰਿਆ, ਕਹਿੰਦਾ ਤੇਰੇ ਵਰਗੇ ਕਈ ਮੰਗਤੇ ਤੇ ਤੁਰੇ ਫਿਰਦੇ ਆ। ਨੌਕਰ ਨੂੰ ਕਹਿੰਦਾ ਧੱਕੇ ਮਾਰ, ਦੁਕਾਨ ਤੋਂ ਬਾਹਰ ਕੱਢ, ਸਵੇਰੇ ਸਵੇਰੇ ਆ ਗਿਆ ਮੰਗਤਾ। ਉਹਨੇ ਕਿਹਾ ਮੈਂ ਮੰਗਤਾ ਨਹੀਂ, ਮੈਨੂੰ ਸਮੇਂ ਨੇ ਇੱਥੇ ਖੜਿਆਂ ਕਰ ਦਿੱਤਾ ਹੈ, ਮੈਂ ਮੰਗਤਾ ਨਹੀਂ ਹੈਗਾ।
ਸਮੇਂ ਨੇ ਖੜਿਆਂ ਕੀਤਾ। ਰੱਬ ਦੀ ਕਰਨੀ, ਉਹਨੂੰ ਧੱਕੇ ਤਾਂ ਮਾਰਦੇ, ਸੇਠ ਦੇ ਦਿਨ ਮਾੜੇ ਆ ਗਏ, ਦੁਕਾਨ ਵਿਕ ਗਈ, ਵਪਾਰ ਸਭ ਕੁਝ ਚਲਾ ਗਿਆ। ਅੱਜ ਉਹ ਉੱਥੇ ਆ ਕੇ ਖਲੋ ਗਿਆ ਜਿਹਨੂੰ ਕਦੀ ਧੱਕੇ ਮਾਰੇ, ਉਹ ਵੀ ਅੱਜ ਲੋੜਵੰਦ ਹੋ ਕੇ ਕਿਸੇ ਦੀ ਦੁਕਾਨ ਤੇ ਚਲਾ ਗਿਆ। ਉਹਦੀ ਦੁਕਾਨ ਸੀ ਬੜੀ ਸੋਹਣੀ, ਕੱਪੜੇ ਦਾ ਕੰਮ ਉਹਦਾ, ਸੋਨੇ ਦਾ ਕੰਮ ਉਹਦਾ, ਕਰਿਆਨੇ ਦਾ ਕੰਮ ਉਹਦਾ। ਉਹ ਬੂਹੇ ਅੱਗੇ ਖਲੋ ਕੇ ਆਵਾਜ਼ ਦਿੰਦਾ, ਉਹ ਸੇਠ, ਮੈਨੂੰ ਲੋੜ ਨੇ ਮਾਰ ਦਿੱਤਾ, ਮੈਂ ਮੰਗਤਾ ਨਹੀਂ, ਮੈਂ ਕਈ ਦਿਨਾਂ ਦੀ ਰੋਟੀ ਨਹੀਂ ਖਾਧੀ। ਸ਼ੀਸ਼ਾ ਲੱਗਾ ਸੀ, ਸੇਠ ਨੇ ਵੇਖਿਆ ਸ਼ੀਸ਼ੇ ਵਿੱਚੋਂ ਕਿ ਬਾਹਰ ਕੋਈ ਖਲੋਤਾ ਹੈ। ਉਹਨੇ ਨੌਕਰ ਨੂੰ ਆਵਾਜ਼ ਦਿੱਤੀ, ਉਸ ਬੰਦੇ ਨੂੰ ਇਸ਼ਨਾਨ ਕਰਾਓ, ਉਹਦਾ ਮਾਪ ਲੈ ਕੇ ਕੱਪੜੇ ਸਵਾ ਕੇ ਦਿਓ, ਉਹਨੂੰ ਰਹਿਣ ਦਾ ਪ੍ਰਬੰਧ ਕਰਾਓ, ਉਹਨੂੰ ਰੋਟੀ ਦਿਓ, ਉਹਨੂੰ ਸਨਮਾਨ ਦਿਓ। ਆਪ ਨਹੀਂ ਮਿਲਿਆ। ਉਹਨੇ ਜੀ ਉਸ ਬੰਦੇ ਦਾ ਇਸ਼ਨਾਨ ਕਰਾਇਆ, ਉਹਨੂੰ ਕਿਹਾ ਜੇ ਤੇਰਾ ਪ੍ਰਬੰਧ ਨਹੀਂ, ਰੋਟੀ ਵੀ ਦਿਆਂਗੇ, ਕੱਪੜਾ ਵੀ ਦਿਆਂਗੇ, ਤੇਰੀ ਸੰਭਾਲ ਕਰਾਂਗੇ। ਉਹਨੂੰ ਕਮਰਾ ਵੀ ਦੇ ਦਿੱਤਾ, ਕੱਪੜੇ ਵੀ, ਰੋਟੀ ਪਾਣੀ ਵੀ। ਸ਼ਾਮ ਨੂੰ ਸੇਠ ਉਹਨੂੰ ਮਿਲਣ ਗਿਆ ਨੌਕਰ ਲੈ ਕੇ। ਉਹ ਨੌਕਰ ਨੂੰ ਪਹਿਚਾਣ ਗਿਆ, ਜਿਹੜਾ ਬੰਦਾ ਸੀ ਜਿਹਨੇ ਸਾਰਾ ਦਿਨ ਸੇਵਾ ਕਰਾਈ, ਉਹਨੂੰ ਪਤਾ ਲੱਗ ਗਿਆ ਇਹ ਤਾਂ ਮੇਰਾ ਨੌਕਰ ਹੈ, ਜਦੋਂ ਮੈਂ ਵਸਦਾ ਹੁੰਦਾ ਸੀ ਮੇਰੀ ਨੌਕਰੀ ਕਰਦਾ ਸੀ। ਜਦੋਂ ਮਾਲਕ ਆਇਆ, ਉਹਨੇ ਕਿਹਾ ਸੇਠ ਜੀ, ਮੰਗਤੇ ਨੂੰ ਕਹਿੰਦਾ, ਸੇਠ ਜੀ ਮੈਨੂੰ ਪਛਾਣਿਆ? ਕਹਿੰਦਾ ਮੈਂ ਪਛਾਣਿਆ ਨਹੀਂ। ਕਹਿੰਦਾ ਮੈਂ ਉਹੀ ਹਾਂ ਜਿਹਨੇ ਤੁਸਾਂ ਧੱਕੇ ਮਰਵਾਏ ਸਨ ਇਸ ਨੌਕਰ ਤੋਂ, ਅੱਜ ਮੈਂ ਸੈੱਟ ਹੋ ਗਿਆ, ਤੁਸੀਂ ਸੜਕ ਤੇ ਆ ਗਏ ਹੋ, ਪਰ ਮੈਂ ਇੱਕੋ ਗੱਲ ਕਹਾਂਗਾ। ਉਹਨੇ ਕਿਹਾ ਜੇ ਕੋਈ ਸੜਕ ਤੇ ਆ ਜਾਏ ਤੇ ਉਹਦਾ ਅਪਮਾਨ ਨਹੀਂ ਕਰੀਦਾ ਹੁੰਦਾ। ਹਾਲਾਂਕਿ ਸੜਕ ਤੇ ਨਹੀਂ ਕੋਈ ਆਇਆ, ਅਸੀਂ ਆਦਮੀ ਹਾਂ, ਕਿ ਦੂਜੀ ਮਦਦ ਕਰਨ ਵਾਲੇ। ਮੈਂ ਫਿਰ ਵੀ ਆਪ ਨੂੰ ਜਿਹੜੀ ਬੇਨਤੀ ਕਰਨ ਲੱਗਾ ਕਿ ਜੋ ਕੁਝ ਆਪਾਂ ਦੇਖਣੇ ਪਿਆ, ਕੀ ਇਹ ਸੱਚ ਹੈ? ਗੁਰੂ ਸਾਹਿਬ ਕਹਿੰਦੇ ਆ ਨਹੀਂ, ਇਹ ਸੱਚਾਈ ਨਹੀਂ। ਇਹ ਜੋ ਤੂੰ ਦੇਖਣਾ ਪਿਆ ਪਰਿਵਾਰ ਵਿੱਚ, ਕੀ ਤੇਰੇ ਨਾਲ ਨਿਭੇਗਾ? ਸ਼੍ਰੀਮਾਨ ਭਾਈ ਗੁਰਦਾਸ ਸਾਹਿਬ ਨੇ ਇਹਦੀ ਵਿਆਖਿਆ ਕੀਤੀ ਹੈ। ਹਰ ਚੰਦੌਰੀ ਵੇਖ ਕੇ ਕਰਦੇ ਪਰਵਾਸਾ, ਥਲ ਵਿੱਚ ਤਪਣ ਭੱਠੀਆਂ ਕਿਉ ਲਹੈ ਪਿਆਸਾ। ਸੋਹਣੇ ਰਾਜ ਕਮਾਈਐ ਕਰ ਭੋਗ ਬਿਲਾਸਾ, ਛਾਇਆ ਬਿਰਖ ਨਾ ਰਹੇ ਥਿਰ ਪੁਜੈ ਕਿਉ ਆਸਾ। ਬਾਜੀਗਰ ਦੀ ਖੇਡ ਜਿਉ ਸਭ ਕੂੜ ਤਮਾਸ਼ਾ। ਭਾਈ ਸਾਹਿਬ ਦਾ ਬਚਨ ਹੈ। ਹੁਣ ਇਹਦੇ ਅਰਥ ਬੜੇ ਸੌਖੇ ਨੇ। ਕਹਿੰਦੇ ਨੇ ਜਿਹੜਾ ਬੰਦਾ ਹਰੀਚੰਦ ਦੀ ਨਗਰੀ ਤੇ ਭਰੋਸਾ ਕਰ ਲੈ, ਉਹਨੇ ਵਸਣਾ ਕਿੱਥੇ ਹੈ? ਜਿਹੜਾ ਬੰਦਾ ਸੁਪਨੇ ਦੇ ਰਾਜ ਤੇ ਭਰੋਸਾ ਕਰ ਲੈ, ਉਹਨੇ ਕਿੱਥੇ ਵਸਣਾ? ਸੁਪਨਾ ਕਦੀ ਸੱਚ ਨਹੀਂ ਹੋਣਾ। ਹਰ ਚੰਦੌਰੀ ਦੇਖ ਕੇ ਕਰਦੇ ਪ੍ਰਵਾਸਾ, ਥਲ ਵਿੱਚ ਤਪਨ ਭੱਠੀਆਂ, ਆ ਜਿਹੜੀ ਮਿਰਗ ਤ੍ਰਿਸ਼ਨਾ ਹੈ, ਕਿਉਂ ਲਹੈ ਪਿਆਸਾ। ਸੋਹਣੇ ਰਾਜ ਕਮਾਈਐ ਕਰ ਭੋਗ ਬਿਲਾਸਾ, ਛਾਇਆ ਬਿਰਖ ਨਾ ਰਹੇ ਥਿਰ, ਰੁੱਖ ਦੀ ਛਾਂ ਥਿਰ ਨਹੀਂ ਰਹਿਣੀ। ਪੁਜੈ ਕਿਉ ਆਸਾ, ਤੇਰੀ ਆਸ ਛਾਂ ਨੇ ਪੂਰੀ ਨਹੀਂ ਕਰਨੀ। ਅੱਗੇ ਕਹਿੰਦੇ ਬਾਜੀਗਰ ਦੀ ਖੇਡ ਜਿਉ ਸਭ ਕੂੜ ਤਮਾਸ਼ਾ। ਜਿਵੇਂ ਬਾਜੀਗਰ, ਤੁਹਾਨੂੰ ਪਤਾ ਮਦਾਰੀ ਵਾਲਾ ਮਦਾਰੀ ਪਾਉਂਦਾ ਸੀ ਨਾ ਜੀ, ਕਿੰਨੀਆਂ ਚੀਜ਼ਾਂ ਕੱਢਦਾ, ਕੱਪੜੇ, ਬਰਤਨ। ਸਾਨੂੰ ਪਤਾ ਨਿੱਕੇ ਹੁੰਦਿਆਂ ਵੇਖਣਾ ਉਹ ਰੇਡੀਓ ਵੀ ਕੱਢ ਲੈਂਦਾ ਸੀ, ਰੇਡੀਓ ਕੱਢ ਕੇ ਗਾਣੇ ਚੱਲ ਪੈਂਦੇ ਸਨ। ਨਿਆਣਾ ਇਸ ਤਰ੍ਹਾਂ ਬੈਠਾ ਹੋਣਾ, ਉਹਨੂੰ ਕਹਿਣਾ ਹੱਥ ਖੋਲ, ਉਹਨੇ ਹੱਥ ਖੋਲਣਾ, ਵਿੱਚੋਂ ਰੁਪਈਏ ਨਿਕਲਣ। ਕਹਿੰਦਾ ਚੋਰਾ ਰੁਪਈਏ ਤੂੰ ਮੇਰੇ ਚੋਰੀ ਕਰ ਲੈ। ਕਿੱਡੀ ਕਲਾ ਸੀ ਉਹਦੀ। ਪਰ ਇੰਨੀ ਖੇਡ ਖੇਡ ਕੇ ਬਰਤਨ ਕੱਪੜੇ ਸਭ ਕੁਝ ਵਿਖਾ ਕੇ ਫਿਰ ਕਹਿੰਦਾ ਸੀ ਹੁਣ ਖੇਡ ਮੈਂ ਦਿਖਾ ਦਿੱਤੀ ਏ, ਚਵਾਨੀ ਠਿਆਨੀ ਜ਼ਰੂਰ ਦੇ ਕੇ ਜਾਇਓ। ਇਸ ਤਰ੍ਹਾਂ ਆਪਾਂ ਦਸੀਆਂ ਛੱਡਦੇ ਨਾ, ਤੇ ਜੇ ਕੋਈ ਸਿਆਣਾ ਬੰਦਾ ਕਹਿ ਦੇ ਉਹ ਭਾਈ ਸੱਜਣਾ ਤੇਰੇ ਹੱਥ 'ਚ ਇੰਨੀ ਤਾਕਤ, ਤੂੰ ਰੇਡੀਓ, ਤੂੰ ਕੱਪੜੇ, ਤੂੰ ਗਹਿਣੇ, ਤੂੰ ਭਾਂਡੇ ਕੱਢਣਾ। ਉਹ ਕਹਿੰਦਾ ਸਿਰਫ ਤੁਹਾਡੀਆਂ ਅੱਖਾਂ ਨੂੰ ਭੁਲੇਖਾ ਪਾਇਆ, ਖੈਰ ਕੁਛ ਵੀ ਨਹੀਂ। ਫਿਰ ਮੈਂ ਬੇਨਤੀ ਕਰਾਂਗਾ, ਗੁਰੂ ਸਾਹਿਬ ਕਹਿੰਦੇ ਨੇ ਇਹ ਮੋਹ ਜਿਹੜਾ ਹੈ ਇਸ ਤਰ੍ਹਾਂ, ਇਹਨੂੰ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਫਰਮਾਇਆ ਜਗਤ ਮੈਂ ਝੂਠੀ ਦੇਖੀ ਪ੍ਰੀਤ, ਇਹ ਮੋਹ ਝੂਠਾ ਹੈ। ਜਗਤ ਮੈਂ ਝੂਠੀ ਦੇਖੀ ਪ੍ਰੀਤ। ਅੱਜ ਮੈਂ ਜਿਹੜੀ ਗੱਲ ਕਰ ਰਿਹਾ ਸੀ ਵਿੱਚੋਂ ਨਿਕਲਿਆ, ਇਹ ਸ਼ਬਦ 'ਚ ਇੱਕ ਤੁਕ ਹੁੰਦੀ ਅਖੀਰ ਤੇ, ਜਿਹੜਾ ਅੱਜ ਹੁਕਮਨਾਮਾ ਸੀ ਨਾ, ਕਹਿਤ ਕਬੀਰ ਸੁਨੋ ਰੇ ਸੰਤੋ ਮੇਰੀ ਮੇਰੀ ਝੂਠੀ, ਚਿਰਗਟ ਫਾਰ ਚਟਾਰਾ ਲੈ ਗਿਓ ਤਰੀ ਤਾਗਰੀ ਛੂਟੀ। ਅੱਜ ਮੈਂ ਜਦੋਂ ਪੜ੍ਹਿਆ ਮੈਂ ਕਿਹਾ ਅੱਜ ਦੇ ਹੁਕਮ, ਅੱਜ ਦੀ ਕਥਾ ਨਾਲ ਮਿਲਦਾ। ਚਿਰਗਟ ਫਾਰ ਚਟਾਰਾ ਲੈ ਗਿਓ ਤਰੀ ਤਾਗਰੀ ਛੂਟੀ। ਕੀ ਹੈ ਜੀ ਇਹਦਾ ਅਰਥ? ਪਿੰਜਰੇ ਦੇ ਵਿੱਚ ਪੰਛੀ ਡੱਕਿਆ ਚਿੜਾ, ਤੇ ਜਿਹਨੇ ਰੱਖਿਆ ਪੰਛੀ ਉਹ ਰੋਜ਼ ਕੀ ਕਰਦਾ? ਪਾਣੀ ਕੁੱਜੀ ਕੁੱਜੀ 'ਚ ਪਾਣੀ ਪਾਉਂਦੇ ਸਨ, ਦਾਣਾ ਪਾ ਦਿੰਦਾ। ਉਹ ਪੰਛੀ ਦਾਣਾ ਵੀ ਪੀਂਦਾ ਹੈ, ਇਹ ਦਾਣਾ ਖਾਂਦਾ ਹੈ ਤੇ ਪਾਣੀ ਪੀਂਦਾ ਹੈ, ਤੇ ਉਹ ਠੂਠੀ ਨੂੰ, ਉਸ ਕੁੱਜੀ ਨੂੰ ਬੜਾ ਪਿਆਰ ਕਰਦਾ ਹੈ। ਉਹ ਪਾਣੀ ਦੀ ਠੂਠੀ ਜਾਂ ਉਹ ਕੁੱਜੀ ਜਿਹੀ ਦਾਣੇ ਵਾਲੀ ਜਿਹੜੀ ਭਾਂਡਾ ਹੈ ਉਹਨੂੰ ਬੜੀ ਪਿਆਰ ਕਰਦਾ ਹੈ। ਕਬੀਰ ਸਾਹਿਬ ਕਹਿੰਦੇ ਨੇ ਉਹ ਚਿੜਿਆ ਇਹ ਝੂਠੀ ਕਾਮੀ ਆ, ਜਿਹੜੇ ਪਾਣੀ ਵਾਲੀ ਪਿਆਲੀ ਦੇ ਦੁਆਲੇ ਤੂੰ ਘੁੰਮਣਾ ਮੇਰੀ, ਇਹ ਦਾਣੇ ਰੋਜ਼ ਪੈਂਦੇ ਨੇ, ਤੂੰ ਕਹਿੰਦਾ ਮੇਰੀ। ਚੇਤੇ ਰੱਖੀ, ਜਿੱਦਣ ਬਿੱਲਾ ਆਇਆ, ਬਿੱਲੇ ਨੇ ਪਿੰਜਰਾ ਤੋੜ ਦਿੱਤਾ, ਉਹਨੇ ਚਿੜੇ ਨੂੰ ਪਕੜ ਕੇ ਖਤਮ ਕਰ ਦਿੱਤਾ। ਕਹਿਣ ਲੱਗੇ ਜਿਹਦਾ ਮੋਹ ਕਰਦਾ ਸਾਂ ਉਹ ਪਿਆਲੀ ਪਾਣੀ ਦੀ ਤੇ ਉਹ ਦਾਣੇ ਵਾਲੀ ਕੁੱਜੀ ਅਜੇ ਵੀ ਪਈ, ਤੇਰੇ ਨਾਲ ਨਹੀਂ ਗਈ। ਚਿਰਗਟ ਫਾਰ ਚਟਾਰਾ ਲੈ ਗਿਓ, ਪਿੰਜਰੇ ਨੂੰ ਪਾੜ ਕੇ ਬਿੱਲਾ ਉਸ ਚਿੜੇ ਨੂੰ ਲੈ ਗਿਆ, ਪੰਛੀ ਨੂੰ ਲੈ ਗਿਆ। ਤਰੀ ਤਾਗਰੀ ਛੁੱਟੀ। ਮਨਾ ਚੇਤੇ ਰੱਖੀ, ਜਿਸ ਮੋਹ 'ਚ ਤੂੰ ਪਿਆ ਹੈ ਇਹ ਸਭ ਕੁਝ ਛੁੱਟ ਜਾਣਾ। ਜਗਤ ਮੈਂ ਝੂਠੀ ਦੇਖੀ ਪ੍ਰੀਤ, ਆਪਣੇ ਸੁੱਖ ਸਿਉ ਹੀ ਸਭ ਲਾਗੇ। ਸਵਾਰਥ ਲਈ ਨਹੀਂ ਨਾ ਜੀ। ਕਾ ਦਾਰਾ ਕਿਆ ਮੀਤ, ਕੀ ਇਸਤਰੀ ਤੇ ਕੀ ਪੁੱਤਰ, ਕਿਆ ਦਾਰਾ ਕਿਆ ਮੀਤ, ਮੇਰੋ ਮੇਰੋ ਸਭੈ ਕਹਤਾ ਹੈ। ਸਾਰੇ ਕਹਿੰਦੇ ਮੇਰੋ ਮੇਰੋ ਮੇਰਾ ਹੈ, ਮੇਰੋ ਮੇਰੋ ਸਭੈ ਕਹਤਾ, ਹਿਤ ਸਿਉ ਬਾਂਧਿਓ ਚੀਤ, ਅੰਤਕਾਲ ਸੰਗੀ ਨ ਕੋਊ। ਇਹ ਅਚਰਜ ਹੈ ਰੀਤ, ਇਹ ਅਚਰਜ ਹੈ ਮਰਿਆਦਾ ਦੁਨੀਆ ਦੀ। ਅੰਤਕਾਲ ਸੰਗੀ ਨ ਕੋਊ, ਇਹ ਅਚਰਜ ਹੈ ਰੀਤ, ਮਨ ਮੂਰਖ ਅਜਹੂ ਨ ਸਮਝਤ, ਸਿੱਖ ਦੈ ਹਾਰਿਓ ਨੀਤ। ਤੈਨੂੰ ਰੋਜ਼ ਸਮਝਾਨਾ ਪਿਆ, ਮਿਰਗ ਤ੍ਰਿਸ਼ਨਾ ਗੰਧਰਬ ਨਰਗ ਨਗਰੰ ਦਰੁਮ ਛਾਇਆ, ਸਿੱਖ ਦੈ ਹਾਰਿਓ ਨੀਤ, ਨਾਨਕ ਭਵਜਲ ਪਾਰ ਪਰੈ ਜੋ ਗਾਵੈ ਪ੍ਰਭ ਕੇ ਗੀਤ। ਇਹਨੂੰ ਭਾਈ ਸਾਹਿਬ ਨੇ ਇੱਕ ਹੋਰ ਬਚਨ ਕਿਹਾ, ਦੀਵਾਲੀ ਦੀ ਰਾਤ ਦੀਵੇ ਬਾਲੀਅਨ। ਉਹ ਵੀ ਆਹੀ ਅਰਥ ਨੇ ਜੀ। ਉਂਝ ਵੈਸੇ ਮੇਰੀ ਬੇਨਤੀ ਹੈ, ਦੀਵਾਲੀ ਨੂੰ ਕੋਈ ਖੰਡਨ ਕਰਦਾ, ਕੋਈ ਮੰਡਨ ਕਰਦਾ। ਦੀਵਾਲੀ ਸਾਡੀ ਹੈ ਨਹੀਂ ਗੁਰਮੁਖੋ। ਦੋ ਮੇਲੇ, ਜੋੜ ਮੇਲੇ ਗੁਰੂ ਅਮਰਦਾਸ ਜੀ ਨੇ ਸ਼ੁਰੂ ਕਰ ਦਿੱਤੇ ਸਨ ਭਾਈ ਪਾਰੋ ਪਰਮਹੰਸ ਦੇ ਕਹਿਣ ਤੇ। ਪਾਰੋ ਜੁਲਕਾ ਪਰਮਹੰਸ ਪੂਰੇ ਸਤਿਗੁਰ ਕਿਰਪਾ ਧਾਰੀ, ਭਾਈ ਗੁਰਦਾਸ ਸਾਹਿਬ ਕਹਿੰਦੇ। ਇੱਕ ਮੇਲਾ ਹੁੰਦਾ ਸੀ ਵਿਸਾਖ ਦਾ, ਵਿਸਾਖੀ ਦਾ, ਇੱਕ ਮੇਲਾ ਭਰਦਾ ਸੀ ਦੀਵਾਲੀ ਦਾ। ਡਾਕਟਰ ਗੰਡਾ ਸਿੰਘ ਹੁਣਾਂ ਨੇ ਜਿਹੜੇ ਹੁਕਮਨਾਮੇ ਐਡਿਟ ਕੀਤੇ ਆ, ਇਹ ਕਿਤਾਬ ਮਿਲਦੀ ਜੀ ਪਟਿਆਲਾ ਯੂਨੀਵਰਸਿਟੀ ਤੋਂ, ਹੁਕਮਨਾਮੇ ਕੀ ਨੇ, ਬੜੀ ਮਿਹਨਤ ਕਰਕੇ ਉਹਨਾਂ ਇਕੱਠੇ ਕੀਤੇ। ਉਹਦੇ ਵਿੱਚ ਕੁਝ ਹੁਕਮਨਾਮਿਆਂ 'ਚ ਮੈਂ ਪੜ੍ਹਿਆ, ਗੁਰੂ ਸਾਹਿਬ ਕਹਿੰਦੇ ਨੇ ਦੀਪਾਵਲੀ ਨੂੰ ਦਰਸ਼ਨਾਂ ਨੂੰ ਆਵਣਾ। ਇਹਦਾ ਮਤਲਬ ਹੁਣ ਇਹਨੂੰ ਹਰ ਚੀਜ਼ ਨੂੰ ਜੋੜ ਕੇ ਆਪਾਂ ਅਨਮਤ ਨਾਲ ਜੋੜੀ ਜਾਈਏ ਜੀ, ਦੀਵਾ ਬਲ ਗਿਆ ਤਾਂ ਵੀ ਸਿੱਖੀ ਨੂੰ ਖਤਰਾ ਪੈ ਗਿਆ। ਸੱਚੀ ਜੋ ਇੱਕ ਨੇ ਕਿਹਾ ਸੀ ਦਾੜ੍ਹੀ ਬੰਨ੍ਹੀ ਤਾਂ ਵੀ ਖਤਰਾ, ਸਾੜੀ ਬੰਨ੍ਹੀ ਤਾਂ ਵੀ ਖਤਰਾ। ਉਹ ਕਹਿੰਦਾ ਫਿਰ ਇਹ ਮੋਮ ਹੈ ਕਿ ਪੰਥ ਹੈ ਜਿਹੜਾ ਛੇਤੀ। ਮੇਰੀ ਫਿਰ ਬੇਨਤੀ, ਇਹਨਾਂ ਗੱਲਾਂ 'ਚ ਆਪਾਂ ਉਲਝੀਏ ਨਾ, ਕਈ ਵਾਰੀ ਬਾਹਰ ਦੇ ਸਿੰਬਲ ਹੁੰਦੇ ਆ, ਇਹ ਸਿੰਬਲ ਚਿੰਨ੍ਹ ਬਾਹਰ ਦੇ ਪ੍ਰਤੀ, ਕੀ ਸ਼ਬਦ ਮੈਂ ਵਰਤਾਂ, ਪ੍ਰਤੀਕ ਕਹਿ ਲਓ, ਉਹ ਚਿੰਨ੍ਹ ਹੁੰਦੇ ਆ। ਮੈਂ ਇੱਕ ਵਾਰੀ ਇੱਥੇ ਕਿਹਾ ਸੀ, ਸ਼ਹੀਦ ਦੀ ਥਾਂ ਤੇ ਦੀਵਾ ਕਿਉਂ ਬਲਦਾ ਹੈ? ਮੈਂ ਮੱਠੀਆਂ ਦੀ ਗੱਲ ਨਹੀਂ ਕਰ ਰਿਹਾ, ਮੈਨੂੰ ਬਖਸ਼ ਦਿਆ ਜੇ, ਕਬਰਾਂ ਤੇ ਦੀਵੇ ਦੀ ਗੱਲ ਨਹੀਂ ਕਰ, ਸ਼ਹੀਦਾਂ ਦੇ ਕਿਉਂ? ਯਾਦ ਰੱਖਿਓ, ਉਹ ਦੀਵਾ ਅਸਲ 'ਚ ਪੂਜਾ ਨਹੀਂ, ਦੀਵਾ ਇੱਕ ਪ੍ਰਤੀਕ ਹੈ ਕਿ ਇਸ ਬੰਦੇ ਨੇ ਆਪਣਾ ਸਿਰ ਦੇ ਕੇ ਵੀ ਇਸ ਘਰ ਦਾ ਦੀਵਾ ਨਹੀਂ ਬੁਝਣ ਦਿੱਤਾ। ਦੀਵਾ ਬੁੱਝਣ ਦਾ ਮਤਲਬ ਹੁੰਦਾ ਕੌਮ ਦਾ ਖਾਤਮਾ ਹੋ ਜਾਣਾ। ਦਰਬਾਰ ਸਾਹਿਬ ਤੁਹਾਨੂੰ ਪਤਾ ਹੈ, ਦੀਵਾ ਬਾਲਣ ਪਿਓ ਗਿਆ, ਪੁੱਤਰ ਗਿਆ, ਸ਼ਹੀਦ ਹੋਏ। ਇਸੇ ਕਰਕੇ ਮੈਂ ਕਈ ਵਾਰੀ ਕਹਿੰਦਾ, ਇਹ 1 ਲੱਖ ਪੂਤ 1.25 ਲੱਖ ਨਾਤੀ, ਤੇ ਰਾਵਣ ਕਰ ਦੀਆ ਨਾ ਬਾਤੀ। ਮੈਂ ਕਿਹਾ ਰਾਮਚੰਦਰ ਜੀ, ਮੈਂ ਨਹੀਂ ਕਿਤੇ ਪੜ੍ਹਿਆ ਦੀਵੇ ਚੁੱਕ ਲਏ। ਉਹਨਾਂ ਕਿਹਾ ਬੱਤੀਆਂ ਵੀ ਚੁੱਕ ਲਿਓ। ਇਹਦਾ ਮਤਲਬ ਸੀ ਏਡੇ ਵੱਡੇ ਪਰਿਵਾਰ ਵਾਲੇ ਬੰਦੇ ਦੇ ਘਰ 'ਚ ਅੰਸ ਬੰਸੀ ਨਹੀਂ ਰਹੀ, ਕੋਈ ਦੀਵਾ ਬਾਲਣ ਵਾਲਾ ਨਹੀਂ ਰਿਹਾ। ਦੀਵੇ ਬਾਲਣ ਦਾ ਮਤਲਬ ਹੈ ਇਹਦੀ ਹੋਂਦ ਨੂੰ, ਪਰ ਇਹਨੂੰ ਪੂਜਾ 'ਚ ਲੈ ਕੇ ਨਹੀਂ ਅਰਥ ਕਰਨੇ। ਖੈਰ, ਮੈਂ ਜਿਹੜੀ ਬੇਨਤੀ ਇੱਥੇ ਕਰਨ ਲੱਗਾ ਕਿ ਇਹ ਮਹਾਰਾਜ ਕਹਿੰਦੇ ਨੇ ਮੋਹ 'ਚ ਰਚ ਜਾਂਦੇ ਨੇ ਉਹ ਜਿਹੜੇ ਦੁਰਮਤ 'ਚ ਫਸੇ ਨੇ। ਉਹ ਪੌੜੀ ਹੈ, ਦੀਵਾਲੀ ਦੀ ਰਾਤ ਦੀਵੇ ਬਾਲੀਅਨ, ਤਾਰੇ ਜਾਤ ਸਨਾਤ ਅੰਬਰ ਭਾਲੀਅਨ, ਫੁੱਲਾਂ ਦੀ ਬਾਗਾਤ ਚੁਣ ਚੁਣ ਚਾਲੀਅਨ, ਤੀਰਥ ਜਾਤੀ ਜਾਤ ਨੈਣ ਨਿਖਾਲੀਅਨ। ਇਹਦੇ ਅਖੀਰ 'ਚ ਇੱਕ ਤੁਕ ਆਉਂਦੀ ਹੈ, ਗੁਰਮੁਖ ਸੁਖ ਫਲ ਦਾਤ ਸ਼ਬਦ ਸਮਾਲੀਅਨ। ਹਰ ਚੰਦੌਰੀ ਦਾ ਜ਼ਿਕਰ ਵੀ ਆਉਂਦਾ ਹੈ।
ਹੁਣ ਇਹਦੇ ਅਰਥ ਕੀ ਨੇ? ਉਂਝ ਮੇਰੀ ਬੇਨਤੀ ਹੈ ਜੀ, ਪਲੀਜ਼, ਉਦਣ ਆਪਾਂ ਪੜ੍ਹ ਜ਼ਰੂਰ ਦਿੰਦੇ ਹਾਂ ਦੀਵਾਲੀ ਦੀ ਰਾਤ ਦੀਵੇ ਬਾਲੀਆਂ, ਪਰ ਸੰਗਤ ਨੂੰ ਦੱਸਣਾ ਚਾਹੀਦਾ ਵੀ ਇਹ ਇਹਦੇ ਨਾਲ ਸੰਬੰਧਿਤ ਨਹੀਂ, ਇਹ ਮੋਹ ਨਾਲ ਤੇ ਨਾਸ਼ਵੰਤਾ ਨਾਲ ਸੰਬੰਧਿਤ ਹੈ। ਹੁਣ ਜਿਵੇਂ ਮੈਂ ਇੱਕ ਦਿਨ ਕਿਹਾ ਸੀ, ਅਰਥ ਅਨਰਥ ਨਾ ਕਰੋ, ਕੁੱਤਾ ਰਾਜ ਵਹਾਲੀਐ ਫਿਰ ਚੱਕੀ ਚੱਟੈ। ਸਾਰੇ ਪੜ੍ਹਦੇ ਆ ਨਾ, ਅਗਲਾ ਪੁੱਛ ਲਿਆ ਇਹਦੇ ਅਰਥ ਕੀ ਨੇ। ਉਹ ਪੌੜੀ ਨਿੰਦਕ ਵਾਸਤੇ ਹੈ ਵੀ ਕੁੱਤੇ ਨੂੰ ਰਾਜ ਤੇ ਬਿਠਾ ਲਓ, ਚੱਕੀ ਚੱਟਣ ਤੋਂ ਨਹੀਂ ਮੁੜਦਾ। ਜਿਹੜਾ ਤੁਹਾਡੀ ਨਿੰਦਿਆ ਕਰਦਾ ਉਹਨੂੰ ਜਿੰਨਾ ਮਰਜ਼ੀ ਸਮਾਨ ਦੇ ਦਿਓ, ਉਸਨੇ ਕੁੱਤੇ ਦੀ ਤਰ੍ਹਾਂ ਕਿਤੇ ਨਾ ਕਿਤੇ ਜਾ ਕੇ ਫਿਰ ਨਿੰਦਿਆ ਕਰ ਦੇਣੀ। ਕਿਉਂਕਿ ਅਸੀਂ ਸ਼ਬਦਾਂ ਨੂੰ ਉਸ ਪਰਿਪੇਖ 'ਚ ਰਹਿਣ ਦਈਏ, ਸੰਗਤ ਨੂੰ ਪਤਾ ਨਹੀਂ ਹੁੰਦਾ। ਤੇ ਜੇ ਮੰਨ ਲਓ ਮੈਂ ਜੇ ਅਰਥ ਕਰ ਦਿੱਤੇ, ਇਹ ਫਿਰ ਇਹ ਨਾ ਕੋਈ ਸੋਚਣ ਲੱਗ ਪਏ ਇਹਦਾ ਮਤਲਬ ਫਿਰ ਰਾਜਿਆਂ ਦੀ ਪਿੱਠ ਠੋਕਦਾ ਹੈ, ਅਰਥ ਗਲਤ ਕਰਨ ਲੱਗ ਪਾਂਗੇ। ਅਸੀਂ ਤਾਂ ਹੀ ਪਾਨੇ ਪਏ ਨਾ ਦੁੱਖ, ਕਿਉਂਕਿ ਗੁਰਬਾਣੀ ਜੇ ਨਹੀਂ ਪੜਾਂਗੇ, ਜਿਹੜਾ ਮਰਜ਼ੀ ਅਰਥ ਹੋਣ। ਤੇ ਇੱਥੇ ਤੇ ਇਹ ਵੀ ਅਰਥ ਕਰਦੇ ਸਨ, ਸੰਤ ਸਾਜਨ ਭੈ ਸਰਸੇ, ਹਨਾ, ਕਰਦੇ ਰਹੇ ਆ। ਪੇਂਡੂ ਲੋਕ ਜਾਂਦੇ ਸਨ, ਉਹ ਕਹਿੰਦੇ ਗੁਰੂ ਅਮਰਦਾਸ ਕਹਿ ਗਏ ਨੇ ਸੰਤ ਸਰਸੀ ਰਹਿੰਦੇ ਆ। ਨਹੀਂ ਪਿਆਰਿਓ, ਭਾਈ ਪ੍ਰੋਫੈਸਰ ਸਾਹਿਬ ਸਿੰਘ ਹੋਣਾ ਨੇ ਜਦੋਂ ਗੁਰੂ ਗ੍ਰੰਥ ਸਾਹਿਬ ਦਰਪਣ ਸ਼ੁਰੂ ਕੀਤਾ, ਜਦੋਂ ਇਹ ਤੁਕ ਆਈ ਵਕਤ ਨਾ ਪਾਇਓ ਕਾਦੀਆਂ, ਉਹਨਾਂ ਨੇ ਨੋਟ ਦਿੱਤਾ ਥੱਲੇ, ਜਿਹਦੇ ਘਰ ਟੀਕਾ ਉਹ ਪੜ੍ਹਿਓ, ਕਿਉਂਕਿ ਕਾਦੀਆਂ ਵਾਲੇ ਜਿਹੜੇ ਨੇ ਮਿਰਜ਼ਈ, ਭਾਈ ਸਾਹਿਬ ਤਾਂ ਨੇੜੇ ਨੇ, ਕਾਦੀਆਂ ਵਾਲੇ ਕਹਿੰਦੇ ਸਨ ਵੀ ਗੁਰੂ ਸਾਹਿਬ ਲਿਖ ਕੇ ਦੇ ਗਏ ਆ, ਪੰਜਾਬ 'ਚ ਰਹਿਣ ਵਾਲਿਓ ਕਾਦੀਆਂ ਵਾਲਿਆਂ ਨਾਲ ਨਾ ਮੱਥਾ ਲਾਇਆ ਜੇ। ਲੋਕੀ ਸਾਰੀ ਮੰਨਣ ਲੱਗ ਪਏ। ਉਹ ਸ਼ਬਦ ਕਾਦੀ, ਕਾਦੀ ਮੀਨਸ ਕਾਜ਼ੀ, ਪ੍ਰਕਰਨ ਚੱਲ ਰਿਹਾ, ਵਕਤ ਨਾ ਪਾਇਓ ਕਾਦੀਆਂ ਜੇ ਲਿਖਣ ਲੇਖ ਕੁਰਾਨ। ਜੇ ਪਰਮਾਤਮਾ ਦੇ ਰਚਨਾ ਦੇ ਟਾਈਮ ਦਾ, ਮਹੀਨੇ ਦਾ, ਤਰੀਕ ਦਾ ਪਤਾ ਹੁੰਦਾ ਤੇ ਜਿਹੜੇ ਖਲੀਫਿਆਂ ਨੇ ਕੁਰਾਨ ਦੇ ਸਪਾਰੇ ਇਕੱਠੇ ਕੀਤੇ ਉਹ ਕਿਉਂ ਨਾ ਦੱਸ ਗਿਆ ਉਹ ਕਿਹੜਾ ਵਕਤ ਸੀ। ਸਮਾਂ ਨਹੀਂ ਦੱਸਿਆ, ਪਰ ਉਹਦੇ ਅਰਥ ਹੋ ਗਿਆ। ਇਸ ਤਰ੍ਹਾਂ ਸੰਤ ਸਾਜਨ ਭੈ ਸਰਸੇ। ਉਂਝ ਜਦੋਂ ਅਸੀਂ ਅਰਥ ਕਰਾਂਗੇ, ਕਈ ਵਾਰੀ ਉਚਾਰਨ ਵਿੱਚ ਰਹਿ ਜਾਂਦਾ ਜੀ, ਇਹ ਆਪਾਂ ਇਹ ਮਾਤਰਾ ਪੂਰੀ ਕਰਨੇ ਆ ਸਰਸੇ, ਪਰ ਜਦੋਂ ਅਰਥ ਕਰਾਂਗੇ ਸਰਸੇ, ਹਾਂ ਸਰਸੇ, ਅਰਥ ਮੈਂ ਇਸ ਲਈ ਕਰਾਂਗਾ ਸੰਤ ਸਾਜਨ ਭੈ ਸਰਸੇ। ਜੇ ਸਰਸੇ ਪਾਠ ਕਰਨੇ ਆ Waheguru ਜੀ, ਮੈਂ ਦਾਅਵਾ ਨਹੀਂ ਕਰ ਰਿਹਾ, ਇਹ ਲਫ਼ਜ਼ ਰਾਰਾ ਸੱਸੇ ਨਾਲ ਜੁੜ ਗਿਆ, ਸੇ ਪਿੱਛੇ ਚਲਾ ਗਿਆ, ਸਰਸੇ। ਤੇ ਜਦੋਂ ਪਾਠ ਕਰਾਂਗੇ ਸੱਸਾ ਅੱਗੇ ਲਾ ਲਾਂਗੇ ਤੇ ਰਾਰੇ ਪਿੱਛੇ ਸੱਸੇ ਲਾ ਲਾਂਗੇ, ਸਰਸੇ, ਇਹਦਾ ਅਰਥ ਹੋ ਜਾਏਗਾ ਰਸ ਸਮੇਤ, ਰਸ ਨਾਲ ਭਰਪੂਰ। ਰੱਬ ਦੀ ਬੰਦਗੀ ਕਰਨ ਵਾਲੇ ਜਿਹੜੇ ਸੰਤ ਸੱਜਣ ਨੇ ਉਹ ਰਸ ਤੋਂ ਖਾਲੀ ਨਹੀਂ, ਉਹ ਰਸ ਦੇ ਨਾਲ ਭਰੇ ਹੋਏ ਆ। ਇਸੇ ਤਰ੍ਹਾਂ ਸਾਵਣ ਸਰਸੀ ਕਾਮਣੀ, ਪਰ ਪਾਠ ਜਿਹੜਾ ਪ੍ਰਚਲਿਤ ਹੈ ਸਾਵਨ ਸਰਸੀ ਕਾਮਣੀ।
ਫਿਰ ਅਰਜ਼ ਕਰਾਂ ਜੀ, ਉੱਥੇ ਹੈ ਦੀਵਾਲੀ ਦੀ ਰਾਤ ਦੀਵੇ ਬਾਲੀਅਨ। ਦੀਵਾਲੀ ਦੀ ਰਾਤ ਸੱਤ ਲੱਗਦਾ, ਘਰ ਘਰ ਵਿੱਚ ਦੀਵੇ ਬਲੇ ਆ, ਪਰ ਇਹ ਬਲਦੇ ਦੀਵੇ ਝੂਠ ਨੇ, ਕਿਉਂਕਿ ਅੱਧੀ ਰਾਤ ਤੋਂ ਬਾਅਦ ਇਹ ਸਾਰੇ ਦੀਵਿਆਂ ਨੇ ਰਾਤ ਵਿੱਚ ਸ਼ਾਮਲ ਹੋ ਜਾਣਾ, ਨਾ ਬੁਝ ਜਾਣਾ ਹੈ, ਇਹ ਦਿਸਦਾ ਹੋਇਆ ਨਹੀਂ ਰਹਿਣਾ। ਦੀਵਾਲੀ ਦੀ ਰਾਤ ਦੀਵੇ ਬਾਲੀਆਂ, ਤਾਰੇ ਜਾਤ ਸਨਾਤ, ਜਾਤ ਸਨਾਤ, ਛੋਟੇ ਵੱਡੇ। ਪ੍ਰਭਾਤ ਵੇਲੇ ਕਿੰਨੇ ਚਮਕਦੇ ਆ ਤਾਰੇ, ਸੋਹਣੇ ਲੱਗਦੇ ਆ, ਉਧਰੋਂ ਚਿੱਟਾਪਨ ਹੋ ਰਿਹਾ, ਉਧਰੋਂ ਤਾਰੇ ਚਮਕਦੇ ਆ। ਪਰ ਗੁਰੂ ਸਾਹਿਬ ਜੀ ਦੇ ਪਿਆਰੇ ਸਿੱਖ ਭਾਈ ਸਾਹਿਬ ਕਹਿੰਦੇ, ਚਮਕਦੇ ਤਾਰੇ ਤੇਰੀਆਂ ਅੱਖਾਂ ਨੂੰ ਭੁਲੇਖਾ ਹੈ, ਤੂੰ ਅੱਖਾਂ ਖੋਲ ਕੇ ਦੇਖਦਾ ਰਹੀਂ, ਇਹਨਾਂ ਚਮਕਦਿਆਂ ਚਮਕਦਿਆਂ ਨੇ ਅੱਖਾਂ ਤੋਂ ਪਰੇ ਹੋ ਜਾਣਾ। ਤਾਰੇ ਜਾਤ ਸਨਾਤ ਅੰਬਰ ਭਾਲੀਆਂ, ਅੱਗੇ ਫੁੱਲਾਂ ਦੀ ਬਾਗਾਤ ਚੁਣ ਚੁਣ ਚਰ। ਕਿੱਡਾ ਸੋਹਣਾ ਬਗੀਚਾ ਫੁੱਲਾਂ ਨਾਲ ਭਰਿਆ, ਆਪਾਂ ਰੋਜ਼ ਸੈਰ ਕਰਨੇ ਆ। ਗੁਰੂ ਕਹਿੰਦੇ ਨੇ, ਸਤਿਗੁਰੂ ਕਹਿੰਦੇ ਨਹੀਂ ਨਹੀਂ, ਇਹ ਸੱਤ ਨਹੀਂ, ਇਹ ਅਸੱਤ ਹੈ। ਇਹ ਜਿਹੜਾ ਦਿਸਦਾ ਪਿਆ, ਕੁਝ ਦਿਨਾਂ ਬਾਅਦ ਨਾ ਇਹਨੇ ਭੁਰ ਕੇ ਧਰਤੀ ਤੇ ਡਿੱਗ ਪੈਣਾ। ਤੀਰਥ ਜਾਤੀ ਜਾਤ ਨੈਣ ਨਿਹਾਲੀਆਂ, ਯਾਤਰੀ ਤੀਰਥ ਤੇ ਗਏ, ਸਾਰਿਆਂ ਨੇ ਥਾਵਾਂ ਮੱਲੀਆਂ, ਆਹ ਥਾਂ ਮੇਰਾ, ਆਹ ਮੇਰਾ। ਜਦੋਂ ਮੇਲਾ ਉਜੜ ਗਿਆ, ਕੁਛ ਵੀ ਨਹੀਂ ਰਹਿ ਗਿਆ। ਗੁਰੂ ਜੀ ਕਹਿੰਦੇ ਨੇ ਜਿਹੜੀ ਚੀਜ਼ ਨਿਭਣ ਵਾਲੀ ਹੈ, ਗੁਰਮੁਖ ਸੁਖ ਫਲ ਦਾਤ ਸ਼ਬਦ ਸੰਭਾਲੀਆਂ। ਉਦਣ ਵੈਸੇ ਚਾਹੀਦਾ ਇਸ ਗੱਲ ਨੂੰ ਟੇਕ ਬਣਾ ਕੇ, ਭਾਈ ਇਹ ਦੀਵੇ 2 ਦਿਨਾਂ 'ਚ ਬੁਝ ਜਾਣੇ ਨੇ, ਸ਼ਬਦ ਦਾ ਦੀਵਾ ਬੁਝ ਜਾਏ, ਇਹ ਜਲ ਪਏ, ਇਹਨੇ ਕਦੀ ਬੁਝਣਾ ਨਹੀਂ ਹੁੰਦਾ। ਮੈਂ ਫਿਰ ਬੇਨਤੀ ਕਰਾਂਗਾ, ਤਤਹ ਕੁਟੰਬ ਮੋਹ ਮਿਥਿਆ, ਇਸੇ ਤਰ੍ਹਾਂ ਪਰਿਵਾਰ ਦਾ ਮੋਹ ਮਿਥਿਆ ਹੈ। ਹਾਂ, ਫਿਰ ਇੱਕ ਸਵਾਲ ਉੱਠਦਾ ਜੀ, ਜੇ ਮਿਥਿਆ ਫਿਰ ਜੋਗੀਆਂ ਵੱਲੋਂ ਛੱਡ ਕੇ ਤੁਰ ਜਾਈਏ। ਕੱਲ ਮੈਂ ਇੱਕ ਬੇਨਤੀ ਕੀਤੀ ਸੀ ਜੀ, ਆਪਾਂ ਘਰ ਬੈਠੇ ਸੀ, ਜੇ ਮਨ ਨੂੰ ਮੈਂ ਆਪਣੇ ਨੂੰ ਕਹਿਣਾ, ਸਾਨੂੰ ਵੀ ਉਹ ਚੱਲੇ ਨੇ ਸਾਲ ਚੱਲਦੇ ਹਾਂ ਵੀ ਆਹ ਸੈੱਟ ਹੋ ਗਿਆ ਨਾ, ਇਦੋਂ ਬਾਅਦ ਸਭ ਕੁਝ ਛੱਡ ਦੇਣਾ, ਆਪਾਂ ਨਾਮ ਹੀ ਜਪਣਾ। ਮੇਰੇ ਖਿਆਲ 99% ਇਸ ਤਰ੍ਹਾਂ ਹੀ ਬੈਠੇ ਨੇ, ਸਵਾਦ ਹੀ ਲੈਂਦੇ ਆ। ਨਿਆਣਾ ਵਿਆਹ ਗਿਆ, ਉਦੋਂ ਬਾਅਦ ਸੈੱਟਾਂ ਜੀ। ਉਹ ਅਗਲੇ ਕਹਿੰਦੇ ਨੇ ਵਿਆਹ ਗਿਆ, ਪੋਤਰੇ ਨੂੰ ਪਾਰਕ 'ਚ ਕਿਹਨੇ ਲੈ ਕੇ ਜਾਣਾ, ਗੇਮ 'ਚ ਕਿਹਨੇ ਲੈ ਕੇ ਜਾਣਾ, ਹਾਂਜੀ ਇਹਨੂੰ ਸਕੂਲ ਛੱਡਣਾ ਜੇ ਗੱਡੀ ਚਲਾ ਸਕਦੇ, ਕੰਮ ਮੁੱਕਦਾ ਜੀ। ਇਹ ਉਦਣ ਹੀ ਮੁੱਕਣਾ ਜਿੱਦਣ ਸਾਹ ਮੁੱਕਣੇ ਨੇ, ਇਹ ਨਹੀਂ ਮੁੱਕਣਾ ਇਸ ਤਰ੍ਹਾਂ। ਇਸ ਸਭ ਕਾਸੇ ਵਿੱਚ, ਇਸ ਰੌਲੇ ਰੱਪੇ 'ਚ ਮੋਹ 'ਚ ਹੀ ਉੱਠਣ ਦਾ ਯਤਨ ਕਰਨਾ। ਤੰਗ ਕਰਦਾ ਜੀ, ਐਵੇਂ ਕਹੀ ਜਾਓ, ਗੱਲਾਂ ਕਰਨੀਆਂ ਸੌਖੀਆਂ ਨੇ। ਇੱਥੇ ਦਸ਼ਰਥ ਵਰਗੇ ਮਹੱਲ ਤੋਂ ਡਿੱਗ ਕੇ ਮਰ ਗਏ ਜੀ ਪੁੱਤਰ ਦੇ ਮੋਹ ਵਿੱਚ। ਇੱਥੇ ਇਹਨੇ ਹੀ ਕਿਹਾ ਅਸਵਾਥਾਮਾ ਮਾਰਾ ਗਿਆ, ਮਰਿਆ ਤੇ ਹਾਥੀ ਸੀ ਨਾ, ਮੋਹ ਚ ਮਰ ਗਿਆ ਗੁਰੂ।
ਇੱਥੇ ਅਰਜੁਨ ਵਰਗੇ ਅਭਿਮਨਿਊ ਮਰਿਆ, ਭੁੱਬਾਂ ਮਾਰ ਕੇ ਰੋਏ। ਯਾਦ ਰੱਖਿਓ, ਇੱਕ ਗੁਰੂ ਗੋਬਿੰਦ ਸਿੰਘ ਸੱਚਾ ਪਾਤਸ਼ਾਹ ਹੈ ਜਿਹਨੇ ਬਾਪ ਦਾ ਸਿਰ ਦੇਖਿਆ ਤਾਂ ਵੀ ਅੱਥਰੂ ਨਹੀਂ ਸੱਟਿਆ ਤੇ ਪੁੱਤਰਾਂ ਦੀ ਲਾਸ਼ ਦੇਖੀ ਤਾਂ ਵੀ ਅੱਥਰੂ ਨਹੀਂ ਸੱਟਿਆ। ਉਹ ਕਿੰਨਾ, ਮੈਂ ਕਹਿੰਦਾ ਕਿੰਨਾ ਕਿੰਨਾ ਕੁ ਉਪਰਾਮ। ਇੱਥੇ ਰਾਏ ਕੱਲੇ ਕੋਲ ਜਾਂਦੇ ਆ, ਜਦੋਂ ਕਹਿੰਦੇ ਆ ਮਹਾਰਾਜ ਇਹ ਪੁੱਤਰ ਚਲੇ ਗਏ, ਗੁਰੂ ਕੀ ਸਾਖੀਆਂ ਲਿਖਿਆ, ਚਾਰ ਲਕੀਰਾਂ ਵਾਹੁੰਦੇ ਆ, ਉਸ ਤੋਂ ਬਾਅਦ ਮਿਟੇ ਦਿੰਦੇ ਆ। ਕਹਿੰਦੇ ਆ ਲਕੀਰਾਂ ਖਿੱਚਣ ਦਾ ਕੋਈ ਖੁਸ਼ੀ ਹੋਈ? ਕਹਿੰਦੇ ਨਹੀਂ। ਮਿਟ ਗਈ, ਗਮੀ ਹੋਈ? ਕਹਿੰਦੇ ਨਹੀਂ। ਕਹਿੰਦੇ ਬਸ ਮੇਰਾ ਅੰਦਰ ਇਸ ਤਰ੍ਹਾਂ ਹੀ ਹੈ, ਆਈਆਂ ਸਨ ਤੇ ਮਿਟ ਗਈਆਂ। ਫਿਰ ਮੈਂ ਬੇਨਤੀ ਕਰਾਂਗਾ ਜੀ, ਇਹ ਰਹਿਣਾ ਇਸ ਤਰ੍ਹਾਂ ਕੁਟੰਬ ਚ ਰਹਿੰਦਿਆਂ ਇਹ ਕਲੇਸ਼ ਨਹੀਂ ਮੁੱਕਣਾ।